ਜਿਹੜੇ ਮੀਟਰ ਲੱਗ ਰਹੇ ਆ ਸਮਾਰਟ, ਉਹ ਪਿੰਡ 'ਚ ਨਹੀਂ ਲੱਗਣ ਦਿੱਤੇ ਜਾਣਗੇ। ਉਹਦੇ ਖਿਲਾਫ ਇੱਕ ਮੁਹਿੰਮ ਪਿੰਡਾਂ 'ਚ ਚਲਾਈ ਜਾਊ ਇਸ ਇਲਾਕੇ ਸਾਰੇ 'ਚ, ਕਿਉਂਕਿ ਉਹਦੇ ਨਾਲ ਸਾਡੇ ਪਿੰਡਾਂ 'ਚ ਵੀ, ਘਰਾਂ 'ਚ ਹਨੇਰਾ ਹੋ ਜਾਣਾ, ਸਾਡੀ ਬੰਬੀਆਂ ਦੀ ਜਿਹੜੀ ਬਿਜਲੀ ਸਬਸਿਡੀ ਆ ਉਹ ਖਤਮ ਹੋ ਜਾਣੀ ਤੇ ਘਰ ਦੀ ਵੀ 300 ਯੂਨਿਟ ਦੀ ਖਤਮ ਹੋ ਜਾਣੀ ਆ, ਕਿਉਂਕਿ ਬਿਜਲੀ ਪੂਰੀ ਤਰ੍ਹਾਂ ਪ੍ਰਾਈਵੇਟ ਹੋਣੀ। ਤੇ ਇਹ ਪ੍ਰਾਈਵੇਟ ਵਾਲਾ ਜਿਹੜਾ ਹਮਲਾ ਭਗਵੰਤ ਮਾਨ ਦੀ ਸਰਕਾਰ ਤੇ ਕੇਂਦਰ ਸਰਕਾਰ ਮੋਦੀ ਦੀ ਕਰ ਰਹੀ ਆ, ਕਾਰਪੋਰੇਟ ਦੇ ਸੇਵਾਦਾਰ ਬਣ ਕੇ, ਉਹ ਅਸੀਂ ਕਿਸੇ ਕੀਮਤ ਤੇ ਸਫਲ ਨਹੀਂ ਹੋਣ ਦੇਣਾ। 14 ਜੁਲਾਈ ਨੂੰ ਪੂਰੇ ਪੰਜਾਬ 'ਚ ਚੀਫ ਦਫ਼ਤਰਾਂ ਪਾਵਰਕਾਮ ਦੇ ਤੇ ਐਸਈ ਦਫ਼ਤਰਾਂ ਅੱਗੇ ਜਿਹੜੇ ਧਰਨੇ ਲੱਗ ਰਹੇ, ਐਲਾਨ ਕੀਤਾ ਸੂਬਾ ਕਮੇਟੀ ਨੇ, ਉਸ ਨੂੰ ਇਹ ਇਲਾਕੇ ਵਾਲੇ, ਫਾਜ਼ਿਲਕੇ ਵਾਲੇ ਪੂਰੇ ਜ਼ੋਰ ਨਾਲ ਲਾਗੂ ਕਰਾਉਣਗੇ। ਤੇ ਫਾਜ਼ਿਲਕੇ ਦੇ ਵਿੱਚ ਜਿਹੜਾ ਜੋ ਵੀ ਇੱਥੇ ਮੁੱਖ ਦਫ਼ਤਰ ਹੈ ਐਸਈ ਦਾ, ਉੱਥੇ ਵਿਸ਼ਾਲ ਧਰਨਾ ਦੇਣਗੇ। ਇਹ ਵੀ ਫੈਸਲਾ ਇੱਥੇ ਹੋਇਆ ਵਾ। ਉਸ ਤੋਂ ਪਹਿਲਾਂ ਵੀ ਪੂਰੀ ਤਿਆਰੀ ਕੀਤੀ ਜਾਊਗੀ, ਲਾਮਬੰਦੀ ਕੀਤੀ ਜਾਊਗੀ। ਇੱਥੇ ਇਹਨਾਂ ਦਾ ਬਿਲਕੁਲ ਰਾਜਸਥਾਨ ਦੇ ਨਾਲ ਆ, ਗੰਗ ਕਨਾਲ ਨਾਲ ਵਗ ਰਹੀ ਆ। ਗੰਗਾ ਨਗਰ ਜਿਹੜਾ ਜ਼ਿਲ੍ਹਾ ਵਾ, ਉੱਥੋਂ 1 ਕਿਲੋਮੀਟਰ ਦੂਰ ਆ ਇਸ ਪਿੰਡ ਤੋਂ, ਆਪਣੇ ਕੋਇਲ ਖੇੜਾ ਤੋਂ। ਨਾਲ ਇਹਦੇ ਦੀਵਾਨ ਖੇੜਾ ਪਿੰਡ ਆ, ਨਾਲ ਹੋਰ ਪਿੰਡ ਆ। ਇਹਨਾਂ ਨੂੰ ਪੰਜਾਵਾ ਮਾਈਨਰ ਦੇ ਵਿੱਚੋਂ ਪਾਣੀ ਆ ਰਿਹਾ ਨਹਿਰੀ, ਕਿਉਂਕਿ ਦੂਜਾ ਪਾਣੀ ਇੱਥੇ ਧਰਤੀ ਹੇਠਲਾ ਤਾਂ ਬਹੁਤ ਦੂਰ ਆ। ਉਹ ਜਿਹੜਾ ਨਹਿਰੀ ਪਾਣੀ ਆ ਰਿਹਾ, ਪਿਛਲੇ ਦੋਵਾਂ ਮਹੀਨਿਆਂ ਦੇ ਵਿੱਚ ਦੋ ਵਾਰਾ ਪਾਣੀ ਆਇਆ ਸਾਰਾ। ਜਦੋਂ ਕਿ ਭਗਵੰਤ ਮਾਨ ਦੀ ਸਰਕਾਰ ਝੂਠ ਬੋਲ ਰਹੀ ਆ ਵੀ ਅਸੀਂ ਟੇਲਾਂ ਤੱਕ ਪਾਣੀ ਪਹੁੰਚਾ ਤਾ ਜੀ, ਅਸੀਂ ਖਾਲ ਬਣਾ ਤੇ ਜੀ, ਜੇ ਬਣਾ ਤਾ, ਉਹ ਬਣਾ ਤਾ। ਹਾਲਾਂਕਿ ਖਾਲ ਇਹਨਾਂ ਦੇ ਬਣੇ ਹੋਏ ਆ। ਪਾਣੀ ਨਾ ਆਉਣ ਦਾ ਕਾਰਨ ਕੀ ਆ? ਪਾਣੀ ਪਿੱਛੇ ਆ ਹੀ ਘੱਟ ਰਿਹਾ, ਪਾਣੀ ਪਿੱਛੇ ਘੱਟ ਆ ਰਿਹਾ ਵਾ। ਇਹਨਾਂ ਨੂੰ 1000 ਕਿਊਸਕ, ਜਿੱਥੋਂ ਇੱਥੋਂ ਪੂਰੋਂ ਦੀ ਡਿਵੀਜ਼ਨ ਹੁੰਦੀ ਆ ਪਾਣੀ ਦੀ ਜਿੱਥੋਂ, ਉੱਥੋਂ 1000 ਕਿਊਸਕ ਪਾਣੀ ਇਹਨਾਂ ਨੂੰ ਘੱਟ ਆ ਰਿਹਾ। ਹਰੀਕਿਆਂ ਤੋਂ ਪਾਣੀ ਘਟਦਾ, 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 ਘਟਦਾ ਇਹਨਾਂ ਤੱਕ ਪਹੁੰਚਦਾ, ਪਹੁੰਚਦਾ ਬਿਲਕੁਲ ਘੱਟ ਰਹਿ ਜਾਂਦਾ ਵਾ। ਤੇ ਇਹਨਾਂ ਦੀ ਮੰਗ ਆ, ਇਹ 'ਚ ਮਤਾ ਪਾਸ ਕੀਤਾ ਵਾ ਜਦੋਂ ਕਮੇਟੀ ਬਣਾਈ ਆ ਇਹਨਾਂ ਨੇ, ਕਮੇਟੀ ਵੱਲੋਂ ਮਤਾ ਪਾਸ ਕੀਤਾ ਪਿੰਡ ਵੱਲੋਂ, ਸਾਰੇ ਇਲਾਕੇ ਵੱਲੋਂ ਵੀ, ਵੀ ਪਾਣੀ ਜਿਹੜਾ ਵਾ ਸਾਨੂੰ ਪੂਰੇ ਦਾ ਪੂਰਾ ਜਿੰਨਾ ਸਾਡਾ ਪਾਣੀ ਬਣਦਾ ਵਾ ਕਾਗਜ਼ਾਂ ਦੇ ਵਿੱਚ, ਉਹ ਪਾਣੀ ਭੇਜਿਆ ਜਾਵੇ। ਸਾਡੀ ਸਾਰੀ ਫਸਲ ਸੁੱਕ ਰਹੀ ਆ, ਨਰਮਾ ਸੁੱਕ ਰਿਹਾ ਵਾ, ਬਾਕੀ ਚੀਜ਼ਾਂ ਸੁੱਕ ਰਹੀਆਂ ਵਾ ਤੇ ਕਿੰਨੂ ਦਾ ਬਾਗ ਹੈ ਇੱਥੇ। ਇੱਥੇ ਸਾਰਾ ਕਿੰਨੂ ਦਾ ਬਾਗ ਹੈ ਬਹੁਤ ਵੱਡੇ ਪੱਧਰ ਤੇ, 80% ਜ਼ਮੀਨ 'ਚ ਕਿੰਨੂ ਦਾ ਬਾਗ ਹੈ, ਬਾਕੀ ਬਾਗ ਆ, ਉਹਨਾਂ ਨੂੰ ਪਾਣੀ ਨਹੀਂ ਲੱਗ ਰਿਹਾ। ਜਿੰਨੀ ਹੁਣ ਆਹ ਮਈ ਦੀ ਗਰਮੀ ਪੈ ਰਹੀ ਹੈ, ਜੂਨ ਦੀ ਗਰਮੀ ਪੈ ਰਹੀ ਹੈ, ਉਹਦੇ ਵਿੱਚ ਉਹ ਸੁੱਕ ਰਿਹਾ ਬੂਟੇ, ਗਾਂਹ ਉਹਨਾਂ ਨੂੰ ਫਲ ਨਹੀਂ ਲੱਗਣਾ। ਇਸ ਕਰਕੇ ਉਹ ਪਾਣੀ ਪੂਰੇ ਦਾ ਪੂਰਾ ਭੇਜਿਆ ਜਾਵੇ। ਭਗਵੰਤ ਮਾਨ ਦਾ ਜਿਹੜਾ ਝੂਠ ਸਭ ਇੱਥੇ ਨੰਗਾ ਹੋ ਗਿਆ ਇੱਥੇ ਆਣ ਕੇ, ਤੇ ਨਾਲ ਗੰਦਾ ਪਾਣੀ ਆ ਰਿਹਾ ਪ੍ਰਦੂਸ਼ਿਤ, ਜੋ ਦਰਿਆਵਾਂ ਦਾ ਗੰਦਾ ਪਾਣੀ ਉਹ ਵੀ ਇੱਥੇ ਆ ਰਿਹਾ, ਜਿਹੜਾ ਪੀਣ ਨੂੰ ਵਿਚਾਰੇ ਵਰਤ ਰਹੇ ਆ। ਇਹ ਡਿੱਗੀਆਂ ਬਣਾਈਆਂ ਨਾ ਵੱਡੀਆਂ ਵੱਡੀਆਂ, ਉਹ ਡਿੱਗੀਆਂ ਭਰ ਕੇ ਪਾਣੀ ਵਰਤਦੇ ਆ, ਪੀਣ ਵਾਸਤੇ ਹੀ ਵਰਤਦੇ ਆ। ਇਹ ਇਹਨਾਂ ਦਾ ਜ਼ਿੰਦਗੀ, ਇਹਨਾਂ ਦੀ ਸਿਹਤਾਂ, ਉਹਨਾਂ ਨਾਲ ਵੀ ਖਿਲਵਾੜ ਹੈ ਪੰਜਾਬ ਦੀ ਸਰਕਾਰ ਭਗਵੰਤ ਮਾਨ, ਜਿਸ ਤਰ੍ਹਾਂ ਨੇ ਪ੍ਰਦੂਸ਼ਣ ਕੰਟਰੋਲ ਸੋਧ ਬਿੱਲ ਜਿਹੜਾ ਵਾ ਉਹ 28 ਮਾਰਚ ਨੂੰ ਕਰਕੇ ਤੇ 6 ਸਾਲ ਦੀ ਸਜ਼ਾ ਵੀ ਕੱਢਤੀ, ਜਿਹੜੀ ਇੰਡਾਈਟਡ ਲਿਸਟ ਹੁੰਦੀ ਸੀ ਤੇ ਅਪਰਾਧਿਕ ਪਰਚਾ ਦਰਜ ਉਹ ਵੀ ਕੱਢਤੀ ਲਾਈਨ। ਉਹ ਵੀ ਬਹੁਤ ਵੱਡਾ ਪੰਜਾਬ ਨਾਲ ਧਰੋਹ ਕਮਾਇਆ ਗਿਆ ਵਾ। ਗੰਦ ਰੰਗਲਾ ਪੰਜਾਬ ਬਣਾਉਣ ਦੀ ਗੱਲ ਨਹੀਂ ਕੋਈ ਹੈਗੀ।
ਰੰਗ ਜਿਹੜਾ ਗੰਧਲਾ ਪੰਜਾਬ ਆ, ਉਹ ਬਣਾਇਆ ਜਾ ਰਿਹਾ, ਪ੍ਰਦੂਸ਼ਿਤ ਪੰਜਾਬ ਬਣਾਇਆ ਜਾ ਰਿਹਾ ਵਾ। ਇਸ ਕਰਕੇ ਇਹਨਾਂ ਨੇ ਆਹ ਵੀ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ ਮਤਾ ਪਾਸ ਕੀਤਾ ਵਾ, ਭ੍ਰਿਸ਼ਟਾਚਾਰ ਦੇ ਖਿਲਾਫ ਮਤਾ ਪਾਸ ਕੀਤਾ ਵੀ ਕੋਈ ਵੀ ਇਸ ਪਿੰਡ ਦਾ ਬੰਦਾ ਜਿਹੜਾ ਉਹ 1 ਵੀ ਰੁਪਈਏ ਦੀ ਦਫ਼ਤਰ ਵਿੱਚ ਭ੍ਰਿਸ਼ਟਾਚਾਰ, 1 ਵੀ ਰੁਪਈਏ ਦਾ ਰਿਸ਼ਵਤ ਦੇ ਕੇ ਕੰਮ ਨਹੀਂ ਕਰਾਊਗਾ, ਜਥੇਬੰਦੀ ਦਾ ਨਾਂ ਲੈ ਕੇ ਜਾਊਗਾ। ਜੇ ਕਿਸੇ ਅਫਸਰ ਤੇ ਮੁਲਾਜ਼ਮ ਨੇ ਸਾਡੇ ਕਿਸੇ ਜਥੇਬੰਦੀ ਦੇ ਮੈਂਬਰ ਤੋਂ ਰੁਪਈਆ ਮੰਗੇ ਤੇ ਉਹਨੂੰ ਉਹਦਾ ਬੋਰੀ ਬਿਸਤਰਾ ਗੋਲ ਕਰ ਦਿਆਂਗੇ ਪੱਕੇ ਵਾਸਤੇ, ਬਰਖਾਸਤ ਕਰਾਂਗੇ ਤੇ ਸਜ਼ਾ ਅਸੀਂ ਜਥੇਬੰਦੀ ਵੱਲੋਂ ਆਪਣੀ ਜਿਹੜੀ ਆ ਉਹ ਨਿਸ਼ਚਿਤ ਕੀਤੀ ਦੇਵਾਂਗੇ। ਇਸ ਤੋਂ ਇਲਾਵਾ ਜਿਹੜੀ ਨਾਲ ਇਹਨਾਂ ਦੀ ਇਹ ਵੀ ਮੰਗ ਆ ਕਿ ਜਿਹੜਾ ਆਹ ਗੰਗ ਕਨਾਲ ਜਾ ਰਹੀ ਨਾਲ ਦੀ, ਉਹ 'ਚ ਸਾਡੇ ਮੋਘੇ ਲਾਏ ਜਾਣ, ਉਹ ਵੀ ਮੋਘੇ ਲਾਵੇ। ਜੇ ਭਗਵੰਤ ਮਾਨ 'ਚ ਮਾੜੀ ਮੋਟੀ ਵੀ ਕੋਈ, ਮਾੜੀ ਮੋਟੀ ਕੋਈ ਅੰਸ਼ ਕੋਈ ਹੈਗਾ ਵਾ ਗੈਰਤ ਦਾ, ਕੋਈ ਮਾੜਾ ਮੋਟਾ ਪੰਜਾਬ ਦੀ ਕਦਰ ਹੈਗੀ ਲੋਕਾਂ ਦੀ, ਤੇ ਉਹ ਚਲਾਵੇ, ਇਹ ਲੋਕ ਆਪਣੀ ਫਸਲ ਪਾਲਣ, ਨਹੀਂ ਤੇ ਇਹਨਾਂ ਦਾ ਇੱਥੇ ਅੱਪੜ ਹੋ ਰਹੀ ਆ, ਰੇਗਿਸਤਾਨ ਬਣ ਰਿਹਾ। ਇਹ ਬਿਲਕੁਲ ਮੈਂ ਵੇਖਿਆ ਇਲਾਕੇ 'ਚ ਆਣ ਕੇ ਕਿ ਜ਼ਿੰਦਗੀ ਇਹਨਾਂ ਦੀ ਕਿਸ ਤਰ੍ਹਾਂ ਦੀ ਆ। ਇਸ ਕਰਕੇ ਇਹ ਜੋ ਇਸ ਇਲਾਕੇ 'ਚ ਅਸੀਂ ਮੁਹਿੰਮ ਚਲਾਤੀ ਅੱਜ ਤੋਂ, ਇਸ ਫਾਜ਼ਿਲਕਾ ਦਾ ਜਿਹੜਾ ਬਿਲਕੁਲ ਰਾਜਸਥਾਨ ਦੇ ਨਾਲ ਇਲਾਕਾ ਨਾਲ ਹੀ ਅਬੋਹਰ ਲੱਗਦਾ ਵਾ, ਤੇ ਉਹਦੇ ਤਹਿਤ ਇਹ ਵੱਡੇ ਪੱਧਰ ਤੇ ਅਸੀਂ ਹੁਣ ਇੱਕ ਹਫ਼ਤਾ ਜਿੰਨਾ ਚਿਰ ਵੀ ਸਾਰੇ ਪਿੰਡ ਕਵਰ ਨਹੀਂ ਹੁੰਦੇ, ਉਹ ਮੁਹਿੰਮ ਇੱਥੇ ਬਹਿ ਕੇ ਚਲਾਵਾਂਗੇ ਤੇ ਪੂਰਾ ਇਲਾਕਾ ਉਠਾਵਾਂਗੇ ਤੇ ਜਿਹੜਾ ਕਾਰਪੋਰੇਟ ਦਾ ਹਮਲਾ ਵਾ, ਉਹਨੂੰ ਰੋਕਣ ਦੀ ਜਿਹੜੀ ਆ ਇਹਨਾਂ ਲੋਕਾਂ ਦਾ ਜੋ ਵੀ ਸਹਿਯੋਗ ਆ ਸਾਰਾ ਲਿਆ ਜਾਊ। ਕਾਰਪੋਰੇਟ ਦੇ ਹਮਲੇ ਬਾਰੇ ਵੀ ਇਹਨਾਂ ਨੂੰ ਦੱਸਿਆ ਗਿਆ ਵਾ, ਜ਼ਮੀਨਾਂ ਨਹੀਂ ਰਹਿਣੀਆਂ, ਖੇਤੀ ਮੰਡੀ ਨਹੀਂ ਰਹਿਣੀ, ਸਾਡਾ ਹੋਂਦ ਹਸਤੀ ਮਿਟ ਜਾਣੀ ਆ, ਲੜਾਈ ਹੁੰਦੀ ਆ। ਇਹ ਹੋਂਦ ਦੀ ਲੜਾਈ ਲੜਨ ਵਾਸਤੇ ਮੇਰੇ ਭਰਾ ਸਾਰੇ ਜਿੰਨੇ ਵੀ ਆਏ ਆ, ਬਹੁਤ ਵਧੀਆ ਨਾਲ ਗੱਲ ਸੁਣੀ ਆ।